ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ। ਤਕਰੀਬਨ ਤੁਸੀਂ ਵੀਰੇ ਪਿਛਲੇ ਪਾਰਟ 'ਚ ਆਪਣੇ 'ਚ ਦੇਖਿਆ, ਆਪਾਂ ਸਾਰੇ ਰੀਪਰਾਂ ਦੀ ਤੁਹਾਨੂੰ ਕੱਲਿਆਂ ਦੀ ਡਿਟੇਲ ਦਿੱਤੀ ਹੈ। ਅੱਜ ਵੀਰੇ ਹੁਣ ਤੁਹਾਨੂੰ ਆਪਾਂ ਸੁਪਰ ਸੀਡਰਾਂ ਦੀ ਜਿੰਨੀ ਕੁ ਹੋ ਸਕਿਆ ਉਨੇ ਕੁ ਸੁਪਰ ਸੀਡਰਾਂ ਦਾ ਸਟਾਕ ਆਪਣੇ ਕੋਲੇ ਵੀਰੇ ਤਕਰੀਬਨ 100-150 ਪੀਸ ਹੁੰਦਾ ਵੀਰੇ। ਤੇ ਸਭ ਤੋਂ ਪਹਿਲਾਂ ਜ਼ਰੂਰੀ ਗੱਲ, ਜਿਹੜੇ ਭਰਾਵਾਂ ਨੇ ਪਿਛਲੀ ਵੀਡੀਓ ਨਹੀਂ ਦੇਖੀ, ਰੀਪਰ ਵੀਰੇ 50-60 ਹਜ਼ਾਰ ਪਲੱਸ ਸਸਤੇ ਨੇ ਅੱਜ ਦੇ ਰੇਟ 'ਚ। ਜ਼ਰੂਰ ਜਾ ਕੇ ਆਪਣੀ ਪਿਛਲੀ ਵੀਡੀਓ ਦੇਖੋ ਵੀਰੇ, ਉੱਤੇ ਰੀਪਰਾਂ ਦੀ ਵੀਡੀਓ ਪਾਈ ਹੋਈ ਹੈ ਸਾਰਿਆਂ ਦੀ, ਕੰਬਾਈਨ ਟਰੈਕਟਰ ਵਗੈਰਾ ਵੀ ਦਿਖਾਏ ਨੇ। ਤੇ ਹਾਂ, ਉਦੋਂ ਬਾਅਦ ਵੀ ਵੀਰੇ ਜ਼ਰੂਰੀ, ਜਿਹੜੇ ਭਰਾਵਾਂ ਦੀ ਸਬਸਿਡੀ ਆਈ ਹੈ, ਦਸ਼ਮੇਸ਼ ਮਲੇਰਕੋਟਲਾ ਦੀ ਏਜੰਸੀ ਹੈ ਆਪਣੇ ਕੋਲੇ, ਜ਼ਰੂਰ ਇੱਕ ਵਾਰ ਵਿਜ਼ਿਟ ਕਰੋ ਭਰਾ। ਤੇ ਨਾਲ ਹੀ ਆਪਣੇ ਚੈਨਲ ਨੂੰ ਕਰੋ ਸਬਸਕ੍ਰਾਈਬ, ਵੀਡੀਓ ਨੂੰ 10 ਬੰਦਿਆਂ ਨੂੰ ਸ਼ੇਅਰ ਕਰਕੇ ਵੀਰੇ ਆਪਣੇ ਨੰਬਰ ਤੇ ਸਕਰੀਨਸ਼ਾਟ ਭੇਜੋ, ਤੁਹਾਡਾ ਟੋਕਨ ਪਾਵਾਂਗੇ ਵੀਰੇ। ਨੌ ਜਿੰਦਰੇ ਕੱਢਣੇ ਨੇ ਆਪਾਂ ਨੇ ਡਿਸਕਾਂ ਵਾਲੇ ਭਰਾ, ਬਿਲਕੁਲ ਫਰੀ ਕੱਢਣੇ ਨੇ। ਆਪਣੇ ਤਿੰਨੇ ਪੇਜਾਂ ਨੂੰ ਸਬਸਕ੍ਰਾਈਬ ਤੇ ਜਿਹੜਾ ਇੰਸਟਾ ਤੇ ਪੇਜ ਹੈ ਵੀਰੇ, ਉਹਨੂੰ ਫੋਲੋ ਕਰੋ ਤੇ ਜੁੜੇ ਰਹੋ ਭਰਾ। ਤੁਹਾਨੂੰ ਅੱਜ ਦਿਖਾਉਂਦੇ ਆਪਾਂ ਸੁਪਰ ਸੀਡਰ, ਜ਼ੀਰੋ ਡਰਿਲ ਵਗੈਰਾ ਜਿੰਨਾ ਕੁ ਵੀ ਹੋ ਸਕਿਆ ਭਰਾ, ਨੈਕਸਟ ਪਾਰਟ 'ਚ ਬਾਕੀ ਸਾਰਾ ਕੁਝ ਦਿਖਾ ਦਾਂਗੇ ਵੀਰੇ। ਅੱਜ ਵੀਰੇ 2023 ਮਾਡਲ ਹੈ, ਪੀਸ ਦੇਖੋ 8.5 ਫੁੱਟਾ, ਬਿਲਕੁਲ ਸ਼ੋਰੂਮ ਕੰਡੀਸ਼ਨ 'ਚ, ਇਕੱਲੇ ਬਲੇਡ ਪੈਣਗੇ, ਬਲੇਡ ਨਾਲ ਦੇ ਖਤਮ ਹੋਏ ਨੇ ਜੀ। ਪੂਰੀ ਸੋਹਣੀ ਕੰਡੀਸ਼ਨ ਵਾਲਾ ਸੁਪਰ ਸੀਡਰ ਵੀਰੇ, ਕੁੱਲ ਤੇ ਕੁੱਲ ਆਪਾਂ ਨੂੰ 1,70,000 ਚ ਪੈ ਰਿਹਾ, 8.5 ਫੁੱਟਾ, ਐਡਵਾਂਸ ਪਲੱਸ ਲੈਂਡ ਫੋਰਸ ਕੰਪਨੀ ਦਾ। ਦੇਖੋ ਵੀਰੇ ਧਿਆਨ ਨਾਲ, ਜਮਾ ਨਵੇਂ ਵਰਗਾ ਪੀਸ ਹੈ, ਡਿਸਕਾਂ ਵਾਲਾ ਵੀਰੇ, ਕੱਟ ਵਾਲੀਆਂ ਡਿਸਕਾਂ, ਐਡਵਾਂਸ ਪਲੱਸ ਵੀਰੇ। ਆਜੋ ਭਰਾ ਹੋਰ ਦਿਖਾ ਦਈਏ। ਸਰਸਵਤੀ ਡਰਿਲ ਦਿਖਾਇਆ ਵੀਰੇ, 1310 ਡਰਿਲ ਵੀਰੇ, ਜਮਾ ਨਵੀਆਂ ਬਿੱਟਾਂ ਵੀਰੇ, ਬਿਲਕੁਲ ਅਨਯੂਜ਼ ਵਰਗੀ ਡਰਿਲ ਹੈ ਵੀਰੇ, ਬਸ ਐ ਮੰਨ ਲਓ ਵੀ 10-20 ਕਿੱਲੇ ਬੀਜੇ ਹੋਣਗੇ। ਕੁੱਲ ਤੇ ਕੁੱਲ ਆਪਾਂ ਨੂੰ 35,000 ਦੀ ਡਰਿਲ ਪੈ ਜਾਊਗੀ। ਸਰਸਵਤੀ ਦੀ ਡਰਿਲ ਵੀਰੇ, ਲੈਂਡ ਫੋਰਸ ਨਾਲ ਦੀਆਂ ਬਿੱਟਾਂ ਹੁੰਦੀਆਂ ਨੇ ਵੀਰੇ ਇਹਦੇ ਲੱਗੀਆਂ, ਜਮਾ ਸੇਮ ਹੀ ਕੁਆਲਿਟੀ ਹੈ। ਆਜੋ ਸੁਪਰ ਸੀਡਰ ਹੋਰ ਦਿਖਾ ਦਈਏ। 2022 ਮਾਡਲ ਆ ਗਿਆ ਵੀਰੇ, ਜਗਤਜੀਤ ਕੰਪਨੀ ਦਾ, ਧਰਤੀ ਮਿੱਤਰਾ ਦੇ ਮਾਰਕੇ ਵੀਰੇ। ਕੁੱਲ ਤੇ ਕੁੱਲ ਆਪਾਂ ਨੂੰ 1.25 ਲੱਖ ਰੁਪਏ ਦਾ ਸੁਪਰ ਸੀਡਰ ਪੈ ਜਾਊਗਾ ਜੀ, ਜਿਹੜੇ ਭਰਾ ਨੇ ਲੈਣਾ, ਧਰਤੀ ਮਿੱਤਰਾ ਦਾ ਤੇ ਜਗਜੀਤ ਦਾ ਬਣਿਆ ਹੈ ਜੀ, 22 ਮਾਡਲ ਡਿਸਕਾਂ ਵਾਲਾ। ਆਜੋ ਭਰਾ, ਤੇ ਅੱਗੇ ਆ ਗਿਆ ਲੈਂਡ ਫੋਰਸ ਵੀਰੇ, ਕੁੱਲ ਤੇ ਕੁੱਲ ਆਪਾਂ ਨੂੰ 95,000 ਦਾ, ਜਮਾ ਨਵੇਂ ਬਲੇਡ, 7 ਫੁੱਟਾ ਲੈਂਡ ਫੋਰਸ ਕੰਪਨੀ ਦਾ। ਜਮਾ ਜਾਇਜ਼ ਰੇਟ ਨੇ ਭਰਾ ਸੁਪਰ ਸੀਡਰਾਂ ਦੇ। ਕੋਈ ਨਵਾਂ ਸੁਪਰ ਸੀਡਰ, ਕੋਈ ਵੀ ਹੋਰ ਮਸ਼ੀਨਰੀ ਲੈਣੀ ਆ, ਸਾਰੀ ਮਿਲ ਜੂਗੀ ਭਰਾ। ਅੱਗੇ ਆ ਗਿਆ 22 ਮਾਡਲ 8 ਫੁੱਟਾ, ਇਹ ਵੀ ਧਰਤੀ ਮਿੱਤਰਾ, ਜਮਾ ਜਾਇਜ਼ ਰੇਟ ਇਹ ਆਪਾਂ ਨੂੰ ਪੈ ਜੂਗਾ ਭਰਾ, 1,35,000 ਰੁਪਏ ਦਾ ਪੀਸ ਪੈ ਜੂਗਾ ਜੀ, 8 ਫੁੱਟਾ, ਜਗਤਜੀਤ ਕੰਪਨੀ ਦਾ ਜੀ, ਇਹ ਵੀ ਸਟੀਲੀ ਡਿਸਕਾਂ 'ਚ ਹੈ। ਤੇ ਅੱਗੇ ਜਸਵੰਤ ਦਾ ਆ ਗਿਆ ਜੀ, ਇਹ ਪੀਸ ਪੈ ਜੂਗਾ ਆਪਾਂ ਨੂੰ 1,20,000 ਦਾ, 2023 ਮਾਡਲ ਜਸਵੰਤ। ਸੁਪਰ ਸੀਡਰ ਬਹੁਤ ਨੇ ਭਰਾ, ਥੋੜ੍ਹੇ ਜਿਹੇ ਫਾਸਟ ਵੀ ਤਾਂ ਹੀ ਦਿਖਾ ਰਿਹਾ ਵੀਰੇ ਵੀ ਕੱਲੇ ਕੱਲੇ ਦੀ ਇੱਕ ਫੁੱਲ ਡਿਟੇਲ ਦੇਣ ਲੱਗ ਜੀ ਟਾਈਮ ਬਹੁਤ ਲੱਗਦਾ। 2023 ਮਾਡਲ ਇੱਕ 20 ਦਾ ਆ ਗਿਆ। ਹਾਂ, ਜਮਾ ਜਾਇਜ਼ ਰੇਟ ਵੀਰੇ, ਜਿਹੜੇ ਜ਼ਿਮੀਂਦਾਰ ਨੇ ਆਪਣੀ ਖੇਤੀ ਦੇ ਕੰਮ ਨੂੰ ਲੈਣਾ, 7 ਫੁੱਟਾ ਸਵਰਾਜ ਕੰਪਨੀ ਦਾ, ਫੱਟਾ ਕਿੱਟ ਨਾਲ ਵੀਰੇ। ਸਭ ਤੋਂ ਮੇਨ ਗੱਲ, ਇਹ ਰੂਟਾਵੀਟਰ ਵੀ ਹੈ, ਸੁਪਰ ਸੀਡਰ ਵੀ ਹੈ, ਸਵਰਾਜ ਦਾ ਬਣਿਆ ਭਰਾ। ਕੁੱਲ ਤੇ ਕੁੱਲ ਆਪਾਂ ਨੂੰ 1,05,000 ਚ ਸੁਪਰ ਸੀਡਰ ਰੂਟਾਵੀਟਰ ਪੈ ਜਾਊਗਾ, 2 ਇਨ 1 ਕੰਬੋ ਵੀਰੇ। ਤੇ ਅੱਗੇ ਆ ਗਿਆ ਦਸ਼ਮੇਸ਼ ਮਲੇਰਕੋਟਲਾ, ਇਹ ਵੀ ਪੀਸ ਬਹੁਤ ਸੋਹਣਾ ਹੈ ਭਰਾ, 2023 ਮਾਡਲ, 2023 ਮਾਡਲ, ਇਹ ਪੀਸ ਪੈ ਜਾਊਗਾ ਆਪਾਂ ਨੂੰ ਕੁੱਲ ਤੇ ਕੁੱਲ 1,60,000 ਦਾ ਜੀ, ਜਮਾ ਜਾਇਜ਼ ਰੇਟ, 23 ਮਾਡਲ। 22 ਮਾਡਲ ਆ ਗਿਆ ਵੀਰੇ, ਕੰਡੀਸ਼ਨ ਦੇਖੋ ਭਰਾ, ਪਿੱਛੋਂ ਵੀ ਦਿਖਾ ਦੇ, ਜਮਾ ਨਵੇਂ ਵਰਗਾ ਪੰਜਾਬ ਵਾਲਾ ਪੀਸ ਹੈ ਜੀ। ਬਹੁਤ ਸੋਹਣੀ ਜੀ ਕੰਡੀਸ਼ਨ 'ਚ ਤੇ ਬਹੁਤ ਸੋਹਣੀ ਕੰਡੀਸ਼ਨ 'ਚ ਹੈ ਵੀਰੇ। ਕੁੱਲ 1.5 ਲੱਖ ਰੁਪਏ ਦਾ ਪੀਸ ਹੈ ਵੀਰੇ, ਜਮਾ ਪੂਰੀ ਨਜਾਇਜ਼ ਕੰਡੀਸ਼ਨ ਸੋਹਣੀ ਹੈ ਵੀਰੇ, ਕਿਸੇ ਵੀ ਤਰ੍ਹਾਂ ਦੀ ਘਾਟ ਨਹੀਂ। ਬਲੇਡ ਜਿਵੇਂ ਹੁਣ ਵੀਰੇ ਥੋੜਾ ਮੋਟਾ ਕੰਮ ਲੈਣਾ ਦੇਣਗੇ, ਪਰ ਅੱਧੇ ਕੁ ਬਲੇਡ ਨੇ, ਬਲੇਡ ਪਾਉਣੇ ਪੈਣਗੇ। ਅੱਗੇ ਦਸ਼ਮੇਸ਼ ਦਾ ਹੋਰ ਆ ਗਿਆ ਵੀਰੇ ਇੱਕ, 8 ਫੁੱਟਾ ਪੀਸ ਹੈ ਜੀ, 2022 ਮਾਡਲ ਹੈ ਵੀਰੇ ਪੀਸ, ਪਰ 23 ਵਾਲੇ ਉਹ 'ਚ ਆ ਗਿਆ ਕੀਲੀਆਂ ਵਾਲਾ। ਜਿਹੜੇ ਵੀ ਭਰਾ ਨੇ ਲੈਣਾ ਹੈ, ਇਹ ਵੀ ਪੀਸ ਆਪਾਂ ਨੂੰ 1.5 ਲੱਖ ਰੁਪਏ ਦਾ ਪੈ ਜਾਊਗਾ, ਜਮਾ ਜਾਇਜ਼ ਰੇਟ। ਜਮਾ ਟੌਪ ਕੁਆਲਿਟੀ ਹੈ ਵੀਰੇ ਦਸ਼ਮੇਸ਼ ਦੀ। ਜਿਹੜੇ ਭਰਾ ਵਰਤ ਰਹੇ ਨੇ, ਹਰ ਇੱਕ ਵੀਰ ਨੂੰ ਇਹ ਚੀਜ਼ ਦਾ ਪਤਾ ਹੈ, ਦੱਸਣ ਦੀ ਲੋੜ ਨਹੀਂ ਵੀ ਦਸ਼ਮੇਸ਼ ਮਲੇਰਕੋਟਲਾ ਇੱਕ ਜਮਾ ਟੌਪ ਕੁਆਲਿਟੀ ਦਾ ਸੁਪਰ ਸੀਡਰ ਹੈ ਜੀ, ਬ੍ਰਾਂਡ ਹੈ। ਅੱਗੇ gurbaj ਦਾ ਆ ਗਿਆ ਜੀ ਪੀਸ, ਇਹ ਵੀ ਜਮਾ ਨਵੇਂ ਵਰਗਾ ਹੀ ਹੈ ਜੀ। gurbaj company ਦਾ 2025 ਮਾਡਲ ਆ ਗਿਆ ਜੀ। ਦੇਖੋ 25 ਦੀ ਬਕਾਇਦਾ ਮਾਰ ਕੇ ਨੇ ਵੀਰੇ, ਐਂ ਮੰਨ ਕੇ ਚੱਲੋ ਵੀ ਸਾਰੀ 30-40 ਕਿੱਲੇ ਚੱਲਿਆ ਹੋਊਗਾ ਜੀ, ਬਲੇਡ ਅੱਧਿਆਂ ਤੋਂ ਜ਼ਿਆਦੇ ਨੇ। ਕੁੱਲ 1,85,000 ਦਾ ਪੀਸ ਵੀਰੇ, 25 ਦੇ ਮਾਰਕੇ 'ਚ 8 ਫੁੱਟਾ gurbaj ਜੀ। ਅੱਗੇ ਆ ਗਿਆ ਆਪਣੇ ਕੋਲੇ PDC Rajpura ਜੀ। ਇਹਦੀ ਵੀ ਮਾਰਕੀਟ ਵੀਰੇ ਬਹੁਤ ਵਧੀਆ ਹੈ, ਬਲੇਡ ਵੀ ਇਹਦੇ ਪੂਰੇ ਵਧੀਆ ਪਏ ਨੇ ਜੀ। PDC company ਦਾ 9 ਫੁੱਟਾ ਪੀਸ, ਕੁੱਲ ਤੇ ਕੁੱਲ 1,90,000 ਰੁਪਈਆ ਰੇਟ ਹੈ ਜੀ। 9 ਫੁੱਟ ਇਹਦਾ, 2024 ਮਾਡਲ, ਜਮਾ ਨਵੀਂ ਕੰਡੀਸ਼ਨ 'ਚ, ਸ਼ੋਰੂਮ ਕੰਡੀਸ਼ਨ 'ਚ। ਤੇ ਅੱਗੇ ਆ ਗਿਆ ਆਪਣੇ ਕੋਲੇ ਵੀਰੇ ਸੋਨਾਲੀਕਾ। ਪੀਸ ਬਹੁਤ ਨੇ ਭਰਾ, ਤੁਸੀਂ ਦੇਖੀ ਜਾਇਓ, ਹਰ ਇੱਕ ਕੁਆਲਿਟੀ ਮਿਲੂਗੀ ਆਪਣੇ ਕੋਲੇ। ਜਿਹੜੇ ਵੀ ਭਰਾ ਨੇ ਕੋਈ ਸੁਪਰ ਸੀਡਰ ਲੈਣਾ, ਜਿਹੜੀ ਵੀ ਕੁਆਲਿਟੀ ਦਾ ਲੈਣਾ, ਉਹੀ ਮਿਲੂਗੀ ਜੀ। 2023 ਮਾਡਲ ਹੈ ਸੋਨਾਲੀਕਾ, ਬਿਲਕੁਲ ਟੌਪ ਕੰਡੀਸ਼ਨ ਹੈ ਵੀਰੇ। ਥੋੜ੍ਹਾ ਜਿਹਾ ਜੇ ਵੀਰੇ ਕੰਮ ਬਿਜੀ ਹੋਣ ਕਾਰਨ ਧੋਏ ਨਹੀਂ ਗਏ ਸੁਪਰ ਸੀਡਰ, ਜਿਵੇਂ ਆਏ ਨੇ ਉਵੇਂ ਹੀ ਪਏ ਨੇ। ਜਿੱਦਾਂ ਧੋ ਤੇ ਵੀਰੇ ਤੇ ਉਦੋਂ ਇਹ ਪੂਰੇ ਚਮਕਣਗੇ। ਕੰਡੀਸ਼ਨ ਬਹੁਤ ਵਧੀਆ ਲਈ ਖੜੇ ਨੇ। ਕੁੱਲ 1.5 ਲੱਖ ਰੁਪਏ ਦਾ 2023 ਮਾਡਲ ਸੋਨਾਲੀਕਾ ਦਾ। ਜਿਹੜੇ ਭਰਾਵਾਂ ਨੇ ਕੋਈ ਟਰਾਲੀ ਤਿਆਰ ਕਰਾਉਣੀ ਹੈ ਵੀਰੇ, ਛੋਟੀ ਵੱਡੀ, ਕੋਈ 14 ਫੁੱਟੀ, 10 11 ਫੁੱਟੀ, ਦਾ ਆਪਣਾ 11 ਤੋਂ ਲੈ ਕੇ ਜ਼ਿਆਦਾ 22 ਤੱਕ ਟਰਾਲੀਆਂ ਵੀਰੇ, ਜਿਹੜੇ ਵੀ ਭਰਾ ਨੇ ਕੋਈ ਬੁਕਿੰਗ ਕਰਾਉਣੀ ਹੈ, ਜ਼ਰੂਰ ਕੰਟੈਕਟ ਕਰੋ ਵੀਰੇ। ਤੁਹਾਡੀ ਚੁਆਇਸ ਦੀ ਟਰਾਲੀ ਵੀਰੇ, ਜਿਹੜੀਆਂ ਵੀ ਆਪਣੇ ਪੰਜਾਬ 'ਚ ਨਾਮੀ ਕੰਪਨੀਆਂ ਟਰਾਲੀਆਂ ਬਣਾ ਰਹੀਆਂ ਨੇ ਵੀਰੇ, ਬ੍ਰਾਂਡ ਬਣਾ ਰਹੇ ਨੇ, ਉਹਨਾਂ ਨਾਲੋਂ ਟਰਾਲੀ ਆਪਣੀ 'ਚ ਕੋਈ ਘਾਟ ਨਿਕਲ ਗਈ ਵੀਰੇ, ਟਰਾਲੀ ਸਾਡੀ ਵਾਪਸ, ਪੈਸੇ ਤੁਸੀਂ ਲੈ ਜਿਓ, ਕਿਸੇ ਵੀ ਤਰ੍ਹਾਂ ਦੀ ਕੋਈ ਦਿੱਕਤ ਨਹੀਂ। 2K ਦਾ ਪੇਂਟ ਹੋਊਗਾ ਵੀਰੇ, ਜਿਹੜਾ ਗੱਡੀਆਂ ਨੂੰ ਪੇਂਟ ਹੁੰਦਾ ਟਰਾਲੀ ਤੇ। ਟਰਾਲੀ ਤੇ ਚਾਹੇ ਕਿ ਨਾ ਮੂਹਰੇ ਖੜ ਕੇ ਪੱਗ ਬੰਨ ਲਿਓ, ਇਹੋ ਜਿਹੀ ਕੁਆਲਿਟੀ ਦੀ ਬਣਾ ਰਹੇ ਆ ਭਰਾ। PDC company ਦਾ ਵੀਰੇ ਇੱਕ ਹੋਰ ਆ ਗਿਆ, PDC Rajpura, ਇਹ 7 ਫੁੱਟਾ 2023 ਮਾਡਲ ਹੈ ਜੀ। 1,30,000 ਰੁਪਏ ਦਾ 7 ਫੁੱਟਾ ਵੀਰੇ, ਪੂਰਾ ਸੋਹਣਾ ਪੀਸ। ਗੇਅਰ ਡਰਾਈਵ ਆ ਗਿਆ ਵੀਰੇ, ਪੂਰੀ ਟੌਪ ਕੁਆਲਿਟੀ ਹੈ। ਤੇ ਅੱਗੇ ਆਪਣੇ ਕੋਲੇ ਸ਼ਕਤੀਮਾਨ, ਸ਼ਕਤੀਮਾਨ ਵੀਰੇ ਨਾਲ ਦੇ ਬਲੇਡਾਂ 'ਚ ਹੈ, ਬਲੇਡ ਹੈਗੇ ਨੇ 70-75 ਪੈਸੇ ਨਾਲ ਦੇ ਜੀ। 2023 ਮਾਡਲ ਗੇਅਰ ਵਾਲਾ ਸ਼ਕਤੀਮਾਨ ਆ। ਕੁੱਲ ਵੀਰੇ ਆਪਾਂ ਨੂੰ ਪੈ ਜਾਊਗਾ 1,70,000 ਦਾ 8 ਫੁੱਟਾ ਜੀ, ਜਿਹੜਾ ਸਾਰੇ ਕੰਪਨੀ 'ਚ ਤੁਹਾਨੂੰ ਵੀ ਪਤਾ ਵੀਰੇ ਮਹਿੰਗਾ ਹੈ ਸੁਪਰ ਸੀਡਰ। ਨਾ ਕਿ ਟੁੱਟਿਆ ਨਾ ਤਿੜਿਆ ਵੀਰੇ, ਟੌਪ ਕੁਆਲਿਟੀ ਹੈ, ਟੌਪ ਕੰਡੀਸ਼ਨ ਭਰਾ। ਅੱਗੇ ਲੈਂਡ ਫੋਰਸ ਦਾ ਵੀਰੇ ਪੂਰਾ ਸੋਹਣਾ ਪੀਸ ਆ, ਮਾਡਲ 20 ਹੈ ਭਰਾ। ਕੰਡੀਸ਼ਨ ਬਹੁਤ ਸੋਹਣੀ ਲਈ ਖੜਿਆ ਭਰਾ। ਸੁਪਰ ਸੀਡਰ ਦੇਖੋ ਤੁਸੀਂ, ਪੰਜਾਬ ਵਾਲਾ ਸੁਪਰ ਸੀਡਰ ਹੈ, ਸਿਰਫ ਆ ਗਲ ਤੇ ਥੋੜ੍ਹਾ ਜਿਹਾ ਵੈਲਡਿੰਗ ਲੱਗਿਆ ਹੋਇਆ ਭਰਾ, ਨਹੀਂ ਪੂਰੀ ਨਵੀਂ ਕੰਡੀਸ਼ਨ ਲਈ ਖੜਿਆ। ਰੇਟ ਵੀ ਬਿਲਕੁਲ ਜਾਇਜ਼ ਭਰਾ, 1,20,000 ਦਾ ਪੈ ਜਾਊਗਾ ਜੀ, ਜਮਾਂ ਜਾਇਜ਼ ਰੇਟ 1,20 ਚ ਵੀਰੇ। ਲੈਂਡ ਫੋਰਸ ਪੂਰਾ ਸੋਹਣਾ ਪੀਸ। ਇੱਕ ਹੋਰ ਆ ਗਿਆ ਵੀਰੇ ਲੈਂਡ ਫੋਰਸ ਦਾ, ਇਹ ਵੀ 8 ਫੁੱਟਾ ਪੀਸ ਹੈ ਜੀ। 8 ਫੁੱਟਾ ਪੀਸ ਲੈਂਡ ਫੋਰਸ ਕੰਪਨੀ ਭਰਾ। ਰੇਟ ਦੇਖਿਓ, ਇਹ 2021 ਮਾਡਲ ਹੈ, ਸੌਰੀ 20 ਨਹੀਂ ਹੈਗਾ ਵੀਰੇ, 21 ਮਾਡਲ ਪੀਸ ਹੈ ਜੀ, ਸ਼ੌਕਰ ਵਾਲਾ। ਰੇਟ ਤਕਰੀਬਨ ਇਹਦਾ ਵੀ ਵੀਰੇ 1.25 ਲੱਖ ਰੁਪਏ ਹੀ ਹੋਊਗਾ ਜੀ। ਰੇਟ ਥੋੜ੍ਹਾ ਜਿਹਾ ਬਾਹਰ ਪਏ ਕਰਕੇ ਰੇਟ ਮਿਟ ਰਹੇ ਨੇ ਜੀ। 1.25 ਲੱਖ ਦਾ ਪੀਸ ਪੈ ਜਾਊਗਾ, ਜਮਾਂ ਜਾਇਜ਼ ਰੇਟ ਵੀਰੇ, ਟੌਪ ਕੁਆਲਿਟੀ ਹੈ, ਸਿਰਫ ਧੋਣ ਕਨੀਓ ਪਏ ਨੇ ਵੀਰੇ, ਹਜੇ ਧੋਣੇ ਨੇ ਪੀਸ। ਅੱਗੇ ਆ ਗਿਆ ਗ੍ਰੀਨ ਸਿਸਟਮ ਲੈਂਡ ਫੋਰਸ ਵੀਰੇ, 8.5 ਫੁੱਟਾ, ਕੁਆਲਿਟੀ ਟੌਪ ਹੈ ਵੀਰੇ। ਬਲੇਡ ਹੋਣਗੇ ਜੀ 60 ਕੁ ਪੈਸੇ। ਕੁੱਲ 1,30,000 ਚ 8.5 ਫੁੱਟਾ ਆਪਾਂ ਨੂੰ ਵੀਰੇ ਗ੍ਰੀਨ ਸਿਸਟਮ 2021 ਮਾਡਲ ਪੈ ਜਾਊਗਾ ਜੀ। ਪੀਸ ਇਹ ਵੀ ਪੂਰਾ ਸਾਫ਼ ਹੈ। ਅੱਗੇ ਲੈਂਡ ਫੋਰਸ ਦਾ 2021 ਮਾਡਲ ਇਹ ਆ ਗਿਆ ਜੀ। 2021 ਮਾਡਲ ਆ, ਕੁੱਲ 1,25,000 ਦਾ ਪੀਸ ਵੀਰੇ ਪੈ ਜਾਊਗਾ ਇਹ ਵੀ ਆਪਾਂ ਨੂੰ। ਤੇ ਸੁਪਰ ਸੀਡਰ ਵੀਰੇ ਧਿਆਨ ਨਾਲ ਦੇਖ ਲਿਓ ਤੁਸੀਂ, ਹੋਰ ਵੀ ਸੁਪਰ ਸੀਡਰ ਬਹੁਤ ਨੇ, ਜਿਹੜੀ ਵੀ ਤੁਹਾਡੀ ਚੁਆਇਸ ਹੋਈ ਵੀਰੇ ਉਹ ਵੀ ਸੁਪਰ ਸੀਡਰ ਮਿਲ ਜੂਗਾ। ਜਗਤਜੀਤ ਦਾ 2023 ਮਾਡਲ 8 ਫੁੱਟਾ ਪੀਸ ਜਮਾਂ ਨਵੇਂ ਵਰਗਾ, ਪੂਰੀ ਸੋਹਣੀ ਜਿਹੀ ਕੰਡੀਸ਼ਨ 'ਚ। ਗੇਅਰ ਡਰਾਈਵ ਵੀਰੇ ਆ ਦੇਖੋ ਪਿੱਛੋਂ ਵੀਰੇ, ਪੂਰੀ ਸੋਹਣੀ ਕੰਡੀਸ਼ਨ ਦਾ ਸੁਪਰ ਸੀਡਰ ਹੈ ਵੀਰੇ, ਜਿਹਨੂੰ ਆਪਾਂ ਵੀ ਕੋਕਾ ਪੀਸ ਕਹਿੰਦੇ ਆ ਭਰਾ। ਇਹ ਆਪਾਂ ਨੂੰ ਪੈ ਜਾਊਗਾ ਵੀਰੇ ਰੇਟ 1,68,000 ਰੁਪਏ ਦਾ ਪੀਸ ਪੈ ਜਾਊਗਾ ਜੀ, 8 ਫੁੱਟਾ 2023 ਮਾਡਲ, ਜਮਾਂ ਜਾਇਜ਼ ਰੇਟ ਹੈ ਵੀਰੇ। ਅੱਗੇ ਆ ਗਿਆ ਇਹ ਵੀ 8 ਫੁੱਟਾ ਵੀਰੇ, 2023 ਮਾਡਲ, ਸੇਮ ਰੇਟ ਵੀਰੇ, ਸੇਮ ਕੰਡੀਸ਼ਨ, ਟੌਪ ਕੁਆਲਿਟੀ, ਕਿਸੇ ਵੀ ਤਰ੍ਹਾਂ ਦੀ ਕੋਈ ਘਾਟ ਨਹੀਂ ਵੀਰੇ। ਟੈਨਾਂ ਵਗੈਰਾ ਵੀ ਆ ਦੇਖੋ ਪਿੱਛੋਂ ਤਾਂ ਇਹ ਜਮਾਂ ਨਵੇਂ ਵਰਗੀ ਪਿਆ ਵੀਰੇ, ਕਿਤੋਂ ਰੰਗ ਡਾਲ ਨਹੀਂ ਲੱਥਿਆ ਆ, ਸਟੀਲੀ ਡਿਸਕਾਂ 'ਚ। ਅੱਗੇ ਆ ਗਿਆ ਵੀਰੇ, ਜੇ ਨਵਾਂ ਲੈਣ ਦੇ ਚਾਹਵਾਨ ਹੋ ਮੰਨ ਕੇ ਚੱਲੋ, ਉਹ ਕੰਡੀਸ਼ਨ ਹੈ। ਨਾਲ ਦੇ ਬਲੇਡ ਵੀਰੇ 95 ਤੋਂ 98 ਪੈਸੇ ਲਈ ਬੈਠੇ ਆ ਵੀਰੇ, ਬਲੇਡਾਂ ਤੋਂ ਰੰਗ ਵੀ ਨਹੀਂ ਲੱਥਿਆ ਹੋਇਆ।
2,20,000 ਰੁਪਏ ਦਾ ਪੀਸ ਹੈ ਜੀ, 9 ਫੁੱਟਾ, ਜਗਤਜੀਤ ਕੰਪਨੀ ਦਾ, 2024 ਮਾਡਲ, ਜਮਾ ਨਵੇਂ ਵਰਗਾ ਪੀਸ ਹੈ ਜੀ 24 ਵਾਲਾ। ਤੇ ਅੱਗੇ 2023 ਮਾਡਲ 8 ਫੁੱਟਾ ਫੇਰ ਆ ਗਏ, ਸੇਮ ਰੇਟ ਵੀਰੇ ਅੱਗੇ ਵਾਲਿਆਂ ਦਾ, 1,68,000 ਰੁਪਈਆ। ਤਿੰਨ ਪੀਸ ਨੇ ਜੀ ਇਹ ਆਪਣੇ ਕੋਲੇ ਜਗਤਜੀਤ ਦੇ 23 ਮਾਡਲ ਆ, ਸਾਫ ਸੁਥਰੀ ਜੀ ਕੰਡੀਸ਼ਨ ਦੇ ਵੀਰੇ। ਜਿਹੜਾ ਤੁਹਾਨੂੰ ਸਭ ਤੋਂ ਟੌਪ ਲੱਗਿਆ ਉਹ ਲੈ ਜਾਓ ਵੀਰੇ, ਕੋਈ ਦਿੱਕਤ ਨਹੀਂ। ਦੋ ਵਿਸ਼ਾਲ ਕਪੈਨਾਂ ਵੀ ਖੜੀਆਂ ਨੇ ਵੀਰੇ, 16 ਮਾਡਲ ਤੇ 23 ਮਾਡਲ, ਉਹ ਵੀ ਤੁਸੀਂ ਲਿਜਾ ਸਕਦੇ ਹੋ। ਅੱਗੇ ਆ ਗਿਆ 23 ਮਾਡਲ ਧਰਤੀ ਮਿੱਤਰਾ। ਪੀਸ ਵੀਰੇ ਜਮਾ ਇਹ ਵੀ ਨਵੇਂ ਮੰਨ ਕੇ ਚੱਲੋ, ਨਵੇਂ ਵਰਗਾ ਹੈ ਭਰਾ। 60-70 ਪੈਸੇ ਬਲੇਡ ਨਾਲ ਦੇ ਨੇ, ਸਟੀਲੀ ਡਿਸਕਾਂ ਵਾਲਾ। ਰੇਟ ਵੀਰੇ ਬਿਲਕੁਲ ਜਾਇਜ਼ ਹੈ। 2023 ਮਾਡਲ, 1.5 ਲੱਖ ਰੁਪਏ ਦਾ ਪੀਸ ਪੈ ਜਾਊਗਾ ਜੀ ਧਰਤੀ ਮਿੱਤਰਾ ਦਾ, ਮਹਿੰਦਰਾ ਕੰਪਨੀ ਦਾ ਹੁੰਦਾ ਵੀਰੇ ਇਹ। ਕੁੱਲ ਆਪਾਂ ਨੂੰ 1.5 ਲੱਖ ਚ ਪੀਸ ਪੈ ਜਾਊਗਾ। ਅੱਗੇ ਆ ਗਿਆ ਵੀਰੇ ਨਿਊ ਵਿਸ਼ਵਕਰਮਾ। ਜਮਾ ਥੋੜ੍ਹੇ ਜਿਹੇ ਪੈਸਿਆਂ 'ਚ ਜਿਹਨੇ ਸੁਪਰ ਸੀਡਰ ਲੈਣਾ ਵੀਰੇ, 8 ਫੁੱਟਾ, ਕੁੱਲ 1,05,000 ਦਾ ਪੀਸ ਜੀ। 8 ਫੁੱਟਾ ਸੁਪਰ ਸੀਡਰ ਹੈ ਜੀ ਨਿਊ ਵਿਸ਼ਵਕਰਮਾ ਦਾ, ਕੁੱਲ ਤੇ ਕੁੱਲ 1,05,000 ਚ। ਪੁੰਨੀ ਦਾ ਆ ਗਿਆ ਜੀ ਸਟੀਲੀ ਡਿਸਕਾਂ 'ਚ, 2022 model, gear drive super seeder, ਬਿਲਕੁਲ ਸਾਫ ਸੁਥਰਾ ਨਵੀਂ ਕੰਡੀਸ਼ਨ 'ਚ, ਕੁੱਲ 1,20,000 ਰੁਪਇਆ ਰੇਟ ਹੈ ਵੀਰੇ, 5 ਡਿਸਕਾਊਂਟ 15 'ਚ ਪੈ ਜਾਊਗਾ ਇਹ, ਜਿਹੜੇ ਭਰਾ ਨੇ ਲੈਣਾ। ਅੱਗੇ ਆ ਗਿਆ ਦਬੰਗ ਫੀਲਡ ਕਿੰਗ ਦਾ ਜੀ। ਫੀਲਡ ਕਿੰਗ ਦਾ ਪੂਰਾ ਸੋਹਣਾ ਪੀਸ ਹੈ ਵੀਰੇ, ਆਪਾਂ ਧੋਤਾ ਨਹੀਂ ਹੈਗਾ, ਸਿਰਫ ਗਲ ਤੇ ਵੈਲਡਿੰਗ ਹੈ। ਤਕਰੀਬਨ ਇਹ ਸਾਰੀਆਂ ਕੁਆਲਿਟੀਆਂ 'ਚ ਥੋੜ੍ਹੀ ਮੋਟੀ ਸ਼ਿਕਾਇਤ ਆ ਜਾਂਦੀ ਹੈ। ਬਲੇਡ ਵੀ ਪੂਰੇ ਵਧੀਆ ਪਏ ਨੇ, ਜਮਾ ਜਾਇਜ਼ ਰੇਟ ਵੀਰੇ, 1,18,000 ਦਾ ਪੀਸ ਪੈ ਜਾਊਗਾ ਭਰਾ, ਜਿਹੜੇ ਵੀ ਭਰਾ ਨੇ ਲੈਣਾ। ਤੇ ਤਕਰੀਬਨ ਆਪਣੇ ਕੋਲੇ ਲੈਂਡ ਫੋਰਸ ਦੇ ਐਡਵਾਂਸ ਪਲੱਸ ਕਈ ਪੀਸ ਖੜ੍ਹੇ ਨੇ ਵੀਰੇ। ਇਹ ਦੇਖਿਓ, ਇਹ ਗ੍ਰੀਨ ਸਿਸਟਮ ਐਡਵਾਂਸ ਪਲੱਸ ਵੀਰੇ, 2023 ਮਾਡਲ, ਜਮਾ ਅਨਯੂਜ਼ ਵਰਗੇ ਬਲੇਡ ਨੇ ਵੀਰੇ, ਨਵੇਂ ਬਲੇਡ ਨੇ, ਨਵੇਂ ਬਲੇਡ ਪਾਏ ਨੇ ਦੁਬਾਰੇ ਦੇ। ਸੋਹਣਾ ਪੀਸ ਹੈ ਵੀਰੇ ਪੂਰਾ, ਗ੍ਰੀਨ ਸਿਸਟਮ ਜੌਂਡੀਅਰ ਕਲਰ 'ਚ ਵੀਰੇ, ਕੁੱਲ ਤੇ ਕੁੱਲ 1,70,000 ਦਾ ਪੀਸ ਪੈ ਜਾਊਗਾ ਜੀ। ਕੰਡੀਸ਼ਨ ਵੀਰੇ, ਬਲੇਡਾਂ ਤੋਂ ਵੀ ਰੰਗ ਨਹੀਂ ਉਤਰਿਆ ਦੁਬਾਰੇ ਦੇ, ਜੇ ਇਹਨਾਂ ਤੋਂ ਆਪਣਾ ਤਾਂ ਡਿਸਕਾਂ ਤੋਂ ਦੁਬਾਰੇ ਦੇ ਬਲੇਡ ਨਵੇਂ ਪਏ ਨੇ ਜੀ। ਐਡਵਾਂਸ ਪਲੱਸ ਆ ਗਿਆ ਵੀਰੇ, ਇਹ ਤਾਂ ਜਮੀ ਨਵਾਂ ਹੀ ਪੀਸ ਹੈ, ਨਾਲ ਦੇ ਬਲੇਡ ਪੂਰੀ ਪਏ ਨੇ 95 98 ਪੈਸੇ। ਕੁੱਲ ਤੇ ਕੁੱਲ 1,90,000 ਦਾ ਜੀ, 2024 ਮਾਡਲ, ਜਮਾ ਨਵਾਂ ਵਰਗਾ ਪੀਸ ਜੀ, ਨਵਾਂ ਮੰਨ ਕੇ ਲੈ ਜਿਓ। ਅਨਯੂਜ਼ 10 ਫੁੱਟਾ ਆ ਗਿਆ ਜਸਵੰਤ ਕੰਪਨੀ ਦਾ ਜੀ, ਅਨਯੂਜ਼ ਕੰਪਨੀ ਚੋਂ ਪੀਸ ਆਇਆ ਜੀ, ਜਮਾ ਨਵਾਂ ਪੀਸ, ਡਬਲ ਢੱਕਣ ਵਾਲਾ, ਡਿਸਕਾਂ ਵਗੈਰਾ ਕੀ ਸਾਰਾ ਕੁਝ। ਸੁਪਰ ਸੀਡਰ ਵੀਰੇ ਅਨਯੂਜ਼ ਹੀ ਹੈ, ਅਨਯੂਜ਼ PTO, ਅਨਯੂਜ਼ ਸੁਪਰ ਸੀਡਰ, ਕੁੱਲ ਤੇ ਕੁੱਲ ਆਪਾਂ ਨੂੰ 2,20,000 ਚ 10 ਫੁੱਟਾ ਨਵਾਂ, ਕੋਈ ਸਬਸਿਡੀ ਲੈਣ ਦੀ ਲੋੜ ਨਹੀਂ ਵੀਰੇ, ਜਮਾ ਜਾਇਜ਼ ਰੇਟ ਪੈ ਰਿਹਾ। 3 ਲੱਖ ਵਾਲਾ ਸੁਪਰ ਸੀਡਰ ਆਪਾਂ ਨੂੰ ਕੁੱਲ ਤੇ ਕੁੱਲ ਵੀਰੇ 2,10,000 ਚ ਪੈ ਰਿਹਾ। 9 ਫੁੱਟਾ ਐਡਵਾਂਸ ਪਲੱਸ, 9 ਫੁੱਟਾ ਐਡਵਾਂਸ ਪਲੱਸ 2023 ਮਾਡਲ, ਪੂਰੀ ਸੋਹਣੀ ਜੀ ਕੰਡੀਸ਼ਨ 'ਚ, 1,90,000 ਦਾ। 9.5 ਫੁੱਟਾ ਹੁੰਦਾ ਜੀ, ਇਹਨੂੰ ਵੀ ਦਸੇ ਮੰਨ ਕੇ ਲੈ ਜੀ, ਜਾਂ ਪੀਤਾ ਮਾਰਾਂਗੇ ਦਸੇ ਨਿਕਲਦੇ ਨੇ ਭਰਾ ਇਹ। ਸਾਫ ਸੁਥਰੀ ਜੀ ਕੰਡੀਸ਼ਨ 'ਚ ਹੈ, ਲੈਂਡ ਫੋਰਸ ਕੰਪਨੀ ਵੀਰੇ। ਅੱਗੇ ਆ ਜਾਓ ਭਰਾ, ਲੈਂਡ ਫੋਰਸ ਦਾ 2023 ਮਾਡਲ, 7.5 ਫੁੱਟਾ ਜੀ।
ਕੁੱਲ ਤੇ ਕੁੱਲ 1,60,000 ਦਾ ਪੀਸ ਪੈ ਜਾਊਗਾ ਵੀਰੇ। ਪੂਰੀ ਸਾਫ ਸੁਥਰੀ ਸਟੀਲੀ ਡਿਸਕਾਂ ਵਾਲਾ ਆ ਗਿਆ ਭਰਾ। ਲੈਂਡ ਫੋਰਸ ਸਟੀਲੀ ਡਿਸਕਾਂ ਵਾਲਾ ਤੁਹਾਨੂੰ ਪੀਸ ਬਹੁਤ ਹੀ ਘੱਟ ਮਿਲਣਗੇ ਜੀ। ਇਹ ਸਟੀਲੀ ਡਿਸਕਾਂ ਵਾਲਾ ਹੈ ਜੀ। ਅੱਗੇ ਆ ਗਿਆ ਵੀਰੇ ਸਿੱਧੀਆਂ ਲੋਹੇ ਦੀਆਂ ਡਿਸਕਾਂ ਵਾਲਾ ਪੀਸ, ਇਹ ਵੀ ਜਮਾ ਨਵਾਂ ਹੀ ਹੈ, ਲੈਂਡ ਫੋਰਸ ਕੰਪਨੀ ਦਾ 8.5 ਫੁੱਟਾ ਪੀਸ ਜੀ। ਪੀਸ ਵੀਰੇ ਵਾਧੂ, ਜਿਹੜੇ ਮਰਜ਼ੀ ਜਿਹੜੀ ਕੁਆਲਿਟੀ ਮਰਜ਼ੀ ਲੈ ਜਿਓ ਭਰਾ। 1,68,000 ਦਾ, ਬਲੇਡ ਵਗੈਰਾ ਪੂਰੀ ਪਏ ਨੇ ਨਵੇਂ ਵਰਗੇ ਵੀਰੇ। ਅੱਗੇ ਇਹ ਵੀ ਲੈਂਡ ਫੋਰਸ ਭਰਾ, 8 ਫੁੱਟਾ ਜੀ, 2023 ਮਾਡਲ, 1,75,000 ਦਾ। ਬਲੇਡ ਨਾਲ ਦੇ ਪੂਰੇ ਲਈ ਖੜੇ ਜੀ, ਨਾਲ ਦੀ ਕੰਡੀਸ਼ਨ ਵਧੀਆ ਲਈ ਖੜੇ ਜੀ। ਤੇ ਥੋੜ੍ਹਾ ਜਿਹਾ ਫਾਸਟ ਇਸੇ ਕਰਕੇ ਦਿਖਾਉਂਦੇ ਆ ਵੀਰੇ, ਲੰਬੀ ਵੀਡੀਓ ਬੋਰਿੰਗ ਵੀਡੀਓ ਹੋ ਜਾਊਗੀ। 2024 ਮਾਡਲ ਐਗਰੀ ਜ਼ੋਨ, ਨਵੇਂ ਵਰਗੇ ਹੀ ਪੀਸ ਨੇ ਭਰਾ, ਅੱਧੇ ਤੋਂ ਜ਼ਿਆਦਾ ਬਲੇਡ ਨਾਲ ਦੇ, 2024 ਮਾਡਲ ਆ। ਇਹ ਪੈ ਜੂਗਾ ਵੀਰੇ ਆਪਾਂ ਨੂੰ ਕੁੱਲ ਤੇ ਕੁੱਲ 1,80,000 ਦਾ, ਜਮਾ ਜਾਇਜ਼ ਰੇਟ। 24 ਮਾਡਲ, ਸਟੀਲੀ ਡਿਸਕਾਂ 'ਚ ਗੇਅਰ ਡਰਾਈਵ। ਇੱਕ ਹੋਰ ਆ ਗਿਆ ਵੀਰੇ, ਇਹ ਵੀਰੇ ਐ ਮੰਨ ਕੇ ਚੱਲੋ ਵੀ ਅਨਯੂਜ ਵਰਗੇ ਹੀ ਪੀਸ ਹੈ। ਇਹ ਪਊਗਾ ਜੀ ਆਪਾਂ ਨੂੰ 1,88,000 ਦਾ ਪੀਸ ਪਊਗਾ ਜੀ। ਜਮਾ ਅਨਯੂਜ ਵਰਗਾ ਪੀਸ ਹੈ ਵੀਰੇ, ਬਲੇਡ ਖੜੇ ਨੇ ਇਹਦੇ 95 ਤੋਂ 98 ਪੈਸੇ, ਸਟੀਲੀ ਡਿਸਕਾਂ ਵਾਲਾ ਗੇਅਰ ਡਰਾਈਵ, 8 ਫੁੱਟਾ ਪੀਸ ਹੈ ਜੀ, 2024 ਮਾਡਲ ਐਗਰੀ ਜ਼ੋਨ। ਐਗਰੀ ਜ਼ੋਨ ਦੇ ਪੀਸ ਨੇ ਵੀਰੇ ਤਕਰੀਬਨ। ਇਹ ਆ ਗਿਆ ਜੀ ਐਗਰੀ ਜ਼ੋਨ 2024 ਮਾਡਲ 7 ਫੁੱਟਾ। ਇਹ ਪੀਸ ਪਊਗਾ ਜੀ ਆਪਾਂ ਨੂੰ 1,65,000 ਦਾ। ਨਾਲ ਦੇ ਬਲੇਡ ਵੀਰੇ 80 ਪੈਸੇ ਲਈ ਖੜ੍ਹਿਆ, ਪੂਰੀ ਸਾਫ ਸੁਥਰੀ ਜੀ ਕੰਡੀਸ਼ਨ 'ਚ। ਤੇ ਆਪਣੇ ਕੋਲੇ ਵੀਰੇ ਤੁਹਾਨੂੰ ਜਿੰਨੇ ਕੁ ਚਲੋ ਸੁਪਰ ਸੀਡਰ ਹੋਰ ਪਏ ਨੇ ਉਹ ਵੀ ਦਿਖਾ ਦਈਏ। ਜੇ ਟੌਪ ਲਿੰਕ ਵਾਲਾ ਲੈਣਾ ਵੀਰੇ, KS company ਦਾ ਖੜਿਆ ਆਪਣੇ ਕੋਲੇ, ਹੁਣੇ ਆਇਆ ਇਹ ਪੀਸ, ਇਹ ਤਾਰੇ ਨੇ ਆਪਾਂ ਧੋਤੇ ਨਹੀਂ ਹੈਗੇ ਵੀਰੇ। 1.5 ਲੱਖ 'ਚ ਟੌਪ ਲਿੰਕ ਵਾਲਾ KS ਦਾ ਮਿਲ ਜੂਗਾ, 2023 ਮਾਡਲ ਵੀਰੇ, ਪੂਰਾ ਸਾਫ ਸੁਥਰਾ ਜਿਹਾ ਪੀਸ ਹੈ, ਸਿਰਫ ਧੋਣ ਦੀ ਘਾਟ ਹੈ। 1.5 ਲੱਖ ਰੁਪਏ 'ਚ ਵੀਰੇ ਸਟੀਲੀ ਡਿਸਕਾਂ 'ਚ KS top ਲਿੰਕਾਂ, ਜਿੰਨਾ ਕਿ ਇਹਨੂੰ ਆਪਾਂ ਉੱਚਾ ਨੀਵਾਂ ਕਰਨਾ ਪਿੱਛੋਂ ਕਰ ਸਕਦੇ ਹਾਂ। ਤੇ ਅੱਗੇ ਇੱਕ ਦਸ਼ਮੇਸ਼ ਦਾ 2023 ਮਾਡਲ ਆ, ਇਹ ਪੀਸ ਪੈ ਜੂਗਾ ਜੀ ਆਪਾਂ ਨੂੰ 1,55,000 ਦਾ ਜੀ, ਜਮਾ ਜਾਇਜ਼ ਰੇਟ ਨੇ ਜੀ। 1,55 'ਚ 23 ਮਾਡਲ ਦਸ਼ਮੇਸ਼ ਮਲੇਰਕੋਟਲਾ ਦਾ ਸੁਪਰ ਸੀਡਰ ਵੀਰੇ ਕਿਤੇ ਨਹੀਂ ਮਿਲਣਾ ਆਪਾਂ ਨੂੰ। ਤੇ ਅੱਗੇ ਜੇ 5620 ਦੀ ਰਿਕਮੈਂਡ ਹੈ ਵੀਰੇ, ਕੋਈ 5620 ਟਰੈਕਟਰ ਲੈਣਾ ਚਾਹੁੰਦਾ ਇਹ ਵੀਰੇ ਮਾਰਕਾ ਮਿਲੂਗਾ 22 ਦਾ, ਨਿਕਲਿਆ 23 ਦੇ ਚੌਥੇ ਮਹੀਨੇ 'ਚ ਹੈ ਵੀਰੇ। ਨਾਲ ਦੇ ਟਾਇਰ ਵੀਰੇ ਮੰਨ ਕੇ ਚੱਲੋ 85 ਤੋਂ 90 ਪੈਸੇ ਟਾਇਰ ਨੇ। ਚਲਾਈ 'ਚ ਟਰੈਕਟਰ ਘੱਟ ਆਇਆ, ਆਪਣਾ ਘਰੇਲੂ ਪਰਸਨਲ ਆਪਣੇ ਹੀ ਨਾਮ ਹੈ ਵੀਰੇ, ਆਪਣੇ ਫਾਦਰ ਸਾਹਿਬ ਦੇ ਨਾਮ ਹੈ। ਜਿਹਨੇ ਇਹ ਟਰੈਕਟਰ ਲੈਣਾ ਵੀਰੇ, ਤੇ ਫੁੱਲ ਰਿਵਿਊ ਆਪਾਂ ਇੰਸਟਾ ਵਗੈਰਾ ਤੇ ਇਹਦੀ ਵੀਡੀਓ ਪਾ ਦਾਂਗੇ, ਤੇ ਆਪਣੇ ਕੋਲੇ ਆ ਕੇ ਦੇਖ ਸਕਦੇ ਹੋ ਵੀਰੇ। 12 ਲੱਖ ਰੁਪਏ ਦਾ ਟਰੈਕਟਰ ਪੈ ਜਾਊਗਾ, 12.25 ਡਿਮਾਂਡ ਹੈ, ਕੁੱਲ 12 ਲੱਖ 'ਚ 5620 ਵੀਰੇ। ਜਿਹੜੇ ਵੀ ਬਾਈ ਨੇ ਲੈਣਾ 4 ਵੀਲ ਟਰੈਕਟਰ, 23 ਮਾਡਲ ਵਿਸਾਲ ਲੈਣੀ ਹੈ ਵੀਰੇ, ਉਹ ਵੀ ਆਪਣੇ ਕੋਲੋਂ ਮਿਲ ਜੂਗੀ। 16 ਮਾਡਲ ਵਿਸਾਲ ਲੈਣੀ ਹੈ ਵੀਰੇ, ਉਹ ਵੀ ਖੜੀ ਹੈ 14.25 ਲੱਖ ਦੀ। 23 ਮਾਡਲ 21 ਲੱਖ ਰੁਪਏ ਦੀ ਕੰਬਾਈਨ ਮਿਲ ਜੂਗੀ। ਹਾਂ, ਦੁਬਾਰੇ ਵੀ ਵੀਰੇ ਉਹੀ ਗੱਲ ਰਿਪੀਟ ਕਰ ਰਹੇ ਹਾਂ, ਜਿਹੜੇ ਭਰਾ ਦੀ ਕੋਈ ਸਬਸਿਡੀ ਆਈ ਹੈ ਦਸ਼ਮੇਸ਼ ਮਲੇਰਕੋਟਲਾ, ਦੀ ਆਪਣੇ ਕੋਲ ਏਜੰਸੀ ਹੈ ਵੀਰੇ। ਸਭ ਤੋਂ ਟੌਪ ਕੁਆਲਿਟੀ ਦੇ ਹੀ ਸੁਪਰ ਸੀਡਰ ਨੇ। ਜਿਹੜੇ ਵੀ ਭਰਾ ਨੇ ਲੈਣਾ, ਜਰੂਰ ਕੰਟੈਕਟ ਕਰੋ ਵੀਰੇ। ਕੁਆਲਿਟੀ ਦੇਖੋ, ਇੱਕ ਵਾਰ ਵਿਜ਼ਿਟ ਕਰੋ ਭਰਾ, ਲੈ ਜਿਹੜਾ ਮਰਜ਼ੀ ਲਿਓ। ਹਾਂ, ਟਰਾਲੀਆਂ ਵੀਰੇ ਆਪਾਂ ਨਵੀਆਂ ਬਣਾਉਂਦੇ ਆ। ਜਿਹਦੇ ਬਾਈ ਨੇ ਕੋਈ ਟੌਪ ਕੁਆਲਿਟੀ ਦੀ ਟਰਾਲੀ ਆਪਣੇ ਤੋਂ ਤਿਆਰ ਕਰਾਉਣੀ ਹੈ, ਜਰੂਰ ਵਿਜ਼ਿਟ ਕਰੋ ਵੀਰੇ। 2K ਦਾ ਪੇਂਟ ਹੋਊਗਾ, ਸਭ ਕੁਆਲਿਟੀ, ਲੇਜ਼ਰ ਕਟਿੰਗ 'ਚ ਸਾਰਾ ਸਮਾਨ ਮਿਲੂਗਾ ਵੀਰੇ ਤੁਹਾਨੂੰ। ਬੇਦਾਗ ਰਿੰਬ ਹੋਣਗੇ, ਟਾਟਾ ਲੇਲੈਂਡ ਦੇ ਹਿੱਸੇ ਹੋਣਗੇ ਵੀਰੇ। ਤੇ ਜੁੜੇ ਰਹੋ ਵੀਰੇ, ਵੀਡੀਓ ਨੂੰ ਜਰੂਰ ਸ਼ੇਅਰ ਕਰਿਓ। ਕੂਪਨ ਪਾਵਾਂਗੇ ਜਿੰਦਰਿਆਂ ਵਾਲੇ ਵੀਰੇ, 10 ਜਣਿਆਂ ਨੂੰ ਵੀਡੀਓ ਸ਼ੇਅਰ, ਆਪਣਾ ਚੈਨਲ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਜੀ। ਜਿਉਂਦੇ ਵਸਦੇ ਰਹੋ, ਧੰਨਵਾਦ ਦੋਸਤੋ।